ਗੁਰਮੁਖੋ, ਜਿਨ੍ਹਾਂ ਰੋਜ਼ ਉੱਠ ਕੇ ਪੜ੍ਹਨਾ ਹੈ ਨਾਨਕ ਭਗਤਾਂ, ਜਿਨ੍ਹਾਂ ਰੋਜ਼ ਰਗੜਾ ਲਾਉਣਾ ਕਿ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ, ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ ਸਦਾ ਅੰਗ ਅਭੰਗੰ ਪੇ, ਜਿਨ੍ਹਾਂ ਰੋਜ਼ ਗੱਲਾਂ ਕਰਨੀਆਂ, ਹਮਰੀ ਕਰੋ ਹਾਥ ਦੈ ਪੂਰਨ ਹੋਏ ਤਵ ਚਰਨਨ ਮਨ ਆਪਣਾ ਜਾਣ। ਉਹ ਕਦੀ ਇਕੱਲੇ ਹੁੰਦੇ ਆ ਜਿਹੜੇ ਰੋਜ਼ ਪੜ੍ਹ ਰਿਹਾ ਵੀ ਸਾਚ ਕਹੋ ਸੁਣ ਲਿਓ ਸਭੈ, ਤੇ ਫਿਰ ਉਹ ਇਸ ਸਿਖਰ ਤੇ ਜਿਉਂਦੇ ਆ ਵੀ ਆਨੰਦ ਭਇਆ ਮੇਰੀ ਮਾਏ, ਉਹ ਨਹੀਂ ਇਕੱਲੇ ਰਹਿੰਦੇ। ਤੇ ਤੁਸੀਂ ਅੱਜ ਅਰਦਾਸ ਕਰਕੇ ਜਾਓ ਵੀ ਅਸੀਂ ਨਵੀਂ ਸ਼ੁਰੂਆਤ ਕਰਨੀ ਦੋ ਹਜ਼ਾਰ ਛੱਬੀ ਦੀ, ਅਸੀਂ ਇਕੱਲੇ ਨਹੀਂ ਰਹਿਣਾ ਹੁਣ, ਕਲਗੀਧਰ ਪਾਤਸ਼ਾਹ ਨਾਲ ਹੀ ਰਹੇਗਾ, ਉਹ ਨਹੀਂ ਛੱਡਦਾ, ਉਹ ਨਹੀਂ ਬਾਂਹ ਛੱਡਦਾ। ਮੋਹਿ ਨਾ ਵਿਸਾਰੋ ਰਾਮ ਗਸਾਈਆਂ ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ। ਮੈਂ ਕਿਸੇ ਵੇਲੇ ਭੁੱਲ ਜਾਂ, ਤੁਸੀਂ ਨਾ ਭੁੱਲਿਓ ਮਾਲਕ। ਵਾਹਿਗੁਰੂ ਜੀ ਤੁਹਾਡੇ ਅੰਗ ਸੰਗ ਸਹਾਈ ਹੋਣ, ਸਾਰਿਆਂ ਦੇ ਘਰ ਸੱਚਖੰਡ ਬਣ ਜਾਣ, ਆਤਮਿਕ ਆਨੰਦ ਆਏ। ਅਮੀਰੀ ਗਰੀਬੀ ਕੋਈ ਅਰਥ ਨਹੀਂ ਰੱਖਦੀ ਹੁੰਦੀ। ਬੜੀਆਂ ਬੜੀਆਂ ਦੌਲਤਾਂ ਵਾਲੇ ਸਾਰੀ ਜ਼ਿੰਦਗੀ ਪੰਡ ਚੁੱਕ ਕੇ ਮਰ ਜਾਂਦੇ ਸਾਹ। ਮਹਾਰਾਜ ਜੀ ਰੰਗ ਲਾਉਣ ਜੀ ਸਭ। ਤੇ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਇੱਕੋ ਹੀ ਜੋਦੜੀ ਆ, ਨੌਜਵਾਨੀ ਦੀ ਸੋਚ ਵਿੱਚ ਸਾਹਿਬਜ਼ਾਦੇ ਵਸ ਜਾਣ, ਫਿਰ ਸੈਲਫ ਐਨਾਲਿਸਿਸ ਦੇ ਨਾਲ ਸੈਲਫ ਕੌਨਫੀਡੈਂਸ ਵੀ ਆਏਗਾ ਤੇ ਸੈਲਫ ਡਿਪੈਂਡੈਂਟ ਵੀ ਹੋਵੋਗੇ ਤੁਸੀਂ। ਵੇਖਿਓ ਚੜ੍ਹਦੀ ਕਲਾ ਕਿੱਦਾਂ ਹੁੰਦੀ।